ਯਾਰ, ਮੈਨੂੰ ਕੋਈ ਬਹਾਨਾ ਦੱਸੋ, ਮੈਂ ਛੁੱਟੀ ਲੈਣੀ।
ਉਹ ਕਹਿ ਦੀ ਸਰ ਨੂੰ ਸਾਡੀ ਮੁਰਗੀ ਨੇ ਅੰਡਾ ਦਿੱਤਾ।
ਉਹ ਤਾਂ ਯਾਰ ਪਿਛਲੇ ਮਹੀਨੇ ਲਾਇਆ ਤਾ।
ਓਏ, ਉਹ ਆ ਕਹਿ ਦੀ ਸਾਡੀ ਕੁੱਤੀ ਸੂਈ ਜੀ।
ਉਹ ਰਹਿਣ ਦੇ ਯਾਰ, ਮਾਸਟਰ ਨੇ ਬੋਲੀ ਮੰਗਾ ਲੈਣੀ।
बात तो सही है।
ਓਏ, ਉਹ ਆ ਕੀ ਰੌਲਾ ਪਾਇਆ ਤੁਸੀਂ?
ਉਹ ਕੁਛ ਨਹੀਂ ਸਰ ਜੀ।
ਚਲੋ ਕਾਪੀਆਂ ਕੱਢੋ, ਕਰੀਏ ਪੜ੍ਹਾਈ ਕਰੀਏ।
ਅ, ਸਰ ਜੀ ਅ, ਮੈਂ ਬੈਗ ਲੈ ਕੇ ਨਹੀਂ ਆਇਆ ਜੀ।
ਤੈਨੂੰ ਕੀ ਹੋ ਗਿਆ? ਬੈਗ ਬੈਗ ਕਦ ਨਹੀਂ ਲੈ ਕੇ ਆਇਆ?
ਮੈਂ ਛੁੱਟੀ ਲੈਣੀ।
ਇੱਧਰ ਆ, ਇੱਧਰ ਆ। ਹਾਂ ਓਏ, ਕਦ ਚਾਹੀਦੀ ਛੁੱਟੀ ਤੈਨੂੰ?
ਉਹ ਸਰ ਜੀ, ਮੈਨੂੰ ਕੰਮ ਹੈ ਜੀ ਕੋਈ ਜ਼ਰੂਰੀ।
ਚੱਲ ਠੀਕ ਹੈ, ਛੁੱਟੀ ਤਾਂ ਮਿਲ ਜੂਗੀ ਤੈਨੂੰ। ਮੇਰੇ ਇੱਕ ਸਵਾਲ ਦਾ ਜਵਾਬ ਦੇ।
ਪੁੱਛੋ ਸਰ।
ਕੁਟੱਪਾ ਨੇ ਬਾਹੂਬਲੀ ਨੂੰ ਕਾਹਤੇ ਮਾਰਿਆ?
ਕਟੱਪਾ ਨੇ ਬਾਹੂਬਲੀ ਨੂੰ, ਮੈਨੂੰ ਲੱਗਦਾ ਜੀ ਕਟੱਪਾ ਨੂੰ ਬਾਹੂਬਲੀ ਨੇ ਛੁੱਟੀ ਨਹੀਂ ਦਿੱਤੀ।
ਛੁੱਟੀ ਚਾਹੀਦੀ ਤੈਨੂੰ?
ਹਾਂਜੀ।
ਕੋਈ ਨਾ ਪੁੱਤ, ਇੱਕ ਦੀ ਜਗ੍ਹਾ ਦੋ ਛੁੱਟੀਆਂ ਲੈ ਲੈ। ਕੋਈ ਨਾ, ਆਰਾਮ ਨਾਲ ਆਈ।